ਜਦੋਂ ਗੁਰੂ ਹਰਰਾਏ ਸਾਹਿਬ ਜੀ ਨੇ ਗੁਰਗੱਦੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਦੇ ਦਿੱਤੀ ਤਾਂ ਰਾਮ ਰਾਏ ਔਰੰਗਜ਼ੇਬ ਕੋਲ ਕੀ ਫਰਿਆਦਾਂ ਲੈ ਕੇ ਗਿਆ? ਜਦੋਂ ਰਾਮ ਰਾਏ ਸਿੱਖਾਂ ਨੂੰ ਗੁੰਮਰਾਹ ਕਰਨ ਤੇ ਗੁਰਗੱਦੀ ਦੀ ਝੂਠੀ ਦੁਕਾਨ ਚਲਾਉਣ ਵਿੱਚ ਸਫਲ ਨਾ ਹੋਇਆ ਤਾਂ ਉਹ ਭੱਜਿਆ ਭੱਜਿਆ ਦਿੱਲੀ ਪਹੁੰਚਿਆ ਤੇ ਬਾਦਸ਼ਾਹ ਔਰੰਗਜ਼ੇਬ ਅੱਗੇ ਜਾ ਫਰਿਆਦ ਕੀਤੀ। ਉਹ ਸੋਚਦਾ ਸੀ ਕਿ ਔਰੰਗਜ਼ੇਬ ਮੇਰੇ ਤੇ ਮਿਹਰਬਾਨ ਹੈ, ਕਿਉਂਕਿ ਮੈਂ ਆਪਣੀ ਚਤਰ ਚਲਾਕੀ ਨਾਲ ਉਸ ਨੂੰ ਖੁਸ਼ ਕੀਤਾ ਹੋਇਆ ਹੈ, ਉਹ ਜ਼ਰੂਰ ਮੇਰੀ ਮਦਦ ਕਰੇਗਾ। ਉਸ ਨੇ ਬਾਦਸ਼ਾਹ ਵੱਲ ਦਰਖਾਸਤ ਲਿਖੀ ਕਿ ਮੈਂ ਗੁਰੂ ਹਰਰਾਏ ਸਾਹਿਬ ਜੀ ਦਾ ਜੇਠਾ ਪੁੱਤਰ ਹਾਂ, ਬਾਪ ਤੋਂ ਬਾਅਦ ਗੁਰਗੱਦੀ ਤੇ ਮੇਰਾ ਹੱਕ ਬਣਦਾ ਹੈ, ਉਹ ਮੈਨੂੰ ਦਿੱਤੀ ਜਾਣੀ ਚਾਹੀਦੀ ਸੀ। ਪਰ ਮੇਰੀ ਹੱਕ ਲਤੀਫੀ ਕਰਕੇ ਮੇਰੇ ਛੋਟੇ ਭਰਾ ਨੂੰ, ਜਿਹੜਾ ਅਜੇ ਪੂਰੀ ਤਰ੍ਹਾਂ ਨਾਬਾਲਗ ਹੈ, ਗੁਰੂ ਥਾਪ ਦਿੱਤਾ ਗਿਆ ਹੈ। ਮੇਰਾ ਕਸੂਰ ਸਿਰਫ ਇਹੋ ਹੈ ਕਿ ਮੈਂ ਆਪ ਦਾ ਤਾਬੇਦਾਰ ਤੇ ਵਫਾਦਾਰ ਹਾਂ। ਮੇਰੇ ਪਿਤਾ ਜੀ ਆਪ ਦੇ ਖਿਲਾਫ ਸਨ। ਉਹਨਾਂ ਨੇ ਸਹੁੰ ਖਾਧੀ ਹੋਈ ਸੀ ਕਿ ਆਪ ਦੇ ਮੱਥੇ ਨਹੀਂ ਲੱਗਣਾ। ਇਸ ਕਰਕੇ ਆਪ ਦੇ ਬੁਲਾਉਣ ਤੇ ਉਹ ਆਪ ਨਹੀਂ ਆਏ ਤੇ ਆਪਣੀ ਥਾਂ ਮੈਨੂੰ ਦਿੱਲੀ ਭੇਜ ਦਿੱਤਾ। ਹੁਣ ਜੋਤੀ ਜੋਤ ਸਮਾਉਣ ਸਮੇਂ ਉਹ ਮੇਰੇ ਛੋਟੇ ਭਰਾ ਨੂੰ ਵੀ ਇਹੀ ਹੁਕਮ ਦੇ ਕੇ ਗਏ ਹਨ ਕਿ ਉਹ ਆਪ ਦਾ ਮੂੰਹ ਨਾ ਵੇਖੇ ਤੇ ਕਿਸੇ ਪ੍ਰਕਾਰ ਦਾ ਆਪ ਨਾਲ ਸਹਿਯੋਗ ਨਾ ਕਰੇ। ਮੇਰੀ ਦਰਖਾਸਤ ਹੈ ਕਿ ਮੇਰੇ ਛੋਟੇ ਭਰਾ ਨੂੰ ਆਪਣੇ ਪਾਸ ਬੁਲਾ ਕੇ ਉਸ ਨੂੰ ਮਜਬੂਰ ਕੀਤਾ ਜਾਏ ਤੇ ਉਹ ਮੇਰਾ ਹੱਕ ਮੇਰੇ ਹਵਾਲੇ ਕਰੇ ਤੇ ਗੁਰਗੱਦੀ ਤੋਂ ਹਟ ਜਾਏ। ਰਾਮ ਰਾਏ ਦੀ ਦਰਖਾਸਤ ਨੂੰ ਪੜ੍ਹ ਕੇ ਔਰੰਗਜ਼ੇਬ ਦਿਲ ਵਿੱਚ ਬੜਾ ਖੁਸ਼ ਹੋਇਆ ਕਿ ਹੁਣ ਗੁਰੂ ਘਰ ਮੇਰੀ ਮੁੱਠੀ ਵਿੱਚ ਆ ਜਾਵੇਗਾ। ਪਰ ਉਸ ਨੇ ਰਾਮ ਰਾਏ ਨੂੰ ਹੋਰ ਪੱਕਾ ਕਰਨ ਲਈ ਉੱਤੋਂ ਉਸ ਨੂੰ ਸਲਾਹ ਦਿੱਤੀ ਕਿ ਉਹ ਗੁਰਗੱਦੀ ਦੇ ਝਗੜੇ ਵਿੱਚ ਨਾ ਪਵੇ। ਉਸ ਕੋਲ ਹਕੂਮਤ ਦੀ ਬਖਸ਼ੀ ਹੋਈ ਜਗੀਰ ਹੈ, ਉਹ ਸੁੱਖ ਨਾਲ ਜ਼ਿੰਦਗੀ ਬਿਤਾਏ ਤੇ ਛੋਟੇ ਭਰਾ ਨਾਲ ਵਾਦ ਵਿਵਾਦ ਨਾ ਵਧਾਏ। ਪਰ ਜਿਹਾ ਕਿ ਉਮੀਦ ਸੀ, ਰਾਮ ਰਾਏ ਨਾ ਮੰਨਿਆ, ਉਹ ਆਪਣੀ ਜਿੱਦ ਤੇ ਅੜਿਆ ਰਿਹਾ। ਔਰੰਗਜ਼ੇਬ ਲੂੰਬੜ ਵਾਂਗ ਚਲਾਕ ਤੇ ਚਾਲਬਾਜ਼ ਸੀ। ਉਹ ਤਾਂ ਆਪ ਹੀ ਇਹ ਚਾਹੁੰਦਾ ਸੀ ਕਿ ਗੁਰਗੱਦੀ ਉੱਤੇ ਕੋਈ ਅਜਿਹਾ ਬੰਦਾ ਕਾਬਜ਼ ਹੋਵੇ ਜਿਹੜਾ ਮੇਰਾ ਵਫਾਦਾਰ ਹੋਵੇ ਤੇ ਮੇਰੇ ਇਸ਼ਾਰੇ ਉੱਤੇ ਚੱਲੇ। ਉਹ ਜਾਣਦਾ ਸੀ ਕਿ ਸਿੱਖ ਗੁਰੂਆਂ ਦਾ ਆਪਣੇ ਸਿੱਖਾਂ ਦਾ ਘੇਰਾ ਬੜਾ ਵੱਡਾ ਹੋਇਆ ਪਿਆ ਹੈ। ਸਿੱਖਾਂ ਤੋਂ ਇਲਾਵਾ ਲੱਖਾਂ ਹਿੰਦੂ ਤੇ ਮੁਸਲਮਾਨ ਵੀ ਗੁਰੂ ਘਰ ਵੱਲ ਸ਼ਰਧਾ ਰੱਖਦੇ ਹਨ। ਗੁਰੂਆਂ ਦੇ ਪ੍ਰਚਾਰ ਸਦਕਾ ਪੰਜਾਬ ਵਿੱਚ ਇਸਲਾਮ ਦਾ ਫੈਲਾਅ ਰੁਕ ਗਿਆ ਹੈ। ਹੁਣ ਜਦ ਕਿ ਗੁਰੂ ਗੱਦੀ ਉੱਪਰ ਇੱਕ ਬਾਲਕ ਬੈਠਾ ਹੈ ਤੇ ਬਾਲਕ ਦਾਅਵੇਦਾਰ ਹਕੂਮਤ ਦਾ ਤਾਬੇਦਾਰ ਹੈ, ਤਾਂ ਮੌਕੇ ਦਾ ਫਾਇਦਾ ਉਠਾ ਕੇ ਗੁਰੂ ਘਰ ਨੂੰ ਕਮਜ਼ੋਰ ਕਰਨਾ ਚਾਹੀਦਾ ਹੈ, ਜਿਸ ਨਾਲ ਲੋਕਾਂ ਵਿੱਚ ਇਸ ਦਾ ਅਸਰ ਪ੍ਰਭਾਵ ਘਟ ਜਾਵੇ। ਜਦੋਂ ਪ੍ਰੇਰਨਾ ਦਾ ਸੋਮਾ ਸੁੱਕ ਜਾਏਗਾ ਤਾਂ ਸਿੱਖ ਮਾਯੂਸ ਹੋ ਕੇ ਇਸਲਾਮ ਵਿੱਚ ਆ ਜਾਣਗੇ। ਹਿੰਦੂ ਤਾਂ ਅੱਗੇ ਹੀ ਮੁਰਦਾ ਹੋਏ ਹਨ। ਸਿੱਖ ਗੁਰੂਆਂ ਦੇ ਆਸਰੇ ਹੀ ਉਹ ਹੁਣ ਤੱਕ ਆਪਣੇ ਮਜ਼ਹਬ ਨਾਲ ਚਿਪਕੇ ਹੋਏ ਹਨ। ਜਦੋਂ ਇਹ ਆਸਰਾ ਖਤਮ ਹੋ ਜਾਏਗਾ ਤਾਂ ਉਹ ਸਭ ਦੇ ਸਭ ਦੀਨ ਇਸਲਾਮ ਕਬੂਲ ਕਰ ਲੈਣਗੇ ਤੇ ਮੇਰਾ ਸਾਰੇ ਹਿੰਦੁਸਤਾਨ ਨੂੰ ਇਸਲਾਮ ਦੇ ਝੰਡੇ ਹੇਠ ਲਿਆਉਣ ਦਾ ਸੁਪਨਾ ਪੂਰਾ ਹੋ ਜਾਏਗਾ। ਐਸੀ ਸੋਚ ਸੋਚ ਕੇ ਔਰੰਗਜ਼ੇਬ ਨੇ ਗੁਰੂ ਹਰਕ੍ਰਿਸ਼ਨ ਜੀ ਨੂੰ ਦਿੱਲੀ ਬੁਲਾਉਣ ਦਾ ਸੱਦਾ ਭੇਜਿਆ। ਅਗਲੀ ਵੀਡੀਓ ਵਿੱਚ ਸੰਗਤ ਜੀ ਤੁਹਾਨੂੰ ਦੱਸਾਂਗੇ ਗੁਰੂ ਹਰਕ੍ਰਿਸ਼ਨ ਜੀ ਔਰੰਗਜ਼ੇਬ ਦੇ ਸੱਦਾ ਪ੍ਰਵਾਨ ਕੀਤਾ ਜਾਂ ਮਨਾ ਕੀਤਾ। ਇਹ ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।